ਸਾਨੂੰ ਛਿੱਤਰ ਮਾਰ ਮਾਰ ਕੇ ਘਰੇ ਲਿਆਉਂਦੇ ਹੁੰਦੇ ਸੀਗੇ ਹਨਾ, ਹੁਣ ਛਿੱਤਰ ਮਾਰ ਮਾਰ ਕੇ ਕੱਢ ਰਹੇ ਆ ਵੀ ਜਾਓ ਕਿਤੇ ਮਰਿਓ, ਖੇਡ ਲਿਆਓ, ਇੱਥੇ ਐਂ ਐਂ ਹੀ ਕਰੀ ਜਾਂਦੇ ਹੋ ਹਨਾ। ਇਹ ਕੋਈ ਵੱਡੀ ਗੱਲ ਨਹੀਂ, ਪਰ ਐਂ ਕਿ ਪੋਸਟਰ ਆਪਣੇ ਆਪ 'ਚ ਇੱਕੋ ਹੋਣਾ ਚਾਹੀਦਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਮੈਂ ਉਸ ਚੀਜ਼ 'ਚ ਬਲੀਵ ਨਹੀਂ ਕਰਦਾ ਖੜੇ ਹੋ ਕੇ ਫੋਟੋ ਖਿਚਾ ਲਈ ਤੇ ਪੋਸਟਰ ਹੋ ਜਾਏ ਹਨਾ। ਤੁਹਾਡੀ ਕਹਾਣੀ ਕੀ ਕਹਿਣਾ ਚਾਹੁੰਦੀ ਹੈ, ਇਹ ਪੋਸਟਰ ਹੋਣਾ ਚਾਹੀਦਾ। ਬਹੁਤ ਭੱਜ ਭੱਜ ਕੇ ਦੀਵਾਲੀ ਵਾਲੇ ਦਿਨ ਦੀਵੇ ਜਾ ਕੇ ਚਲਾਉਂਦਾ ਰਿਹਾ ਹਨਾ, ਮੱਝ ਸੂਣੀ, ਖੀਰ ਜਾ ਕੇ ਚੜਾ ਕੇ ਆਉਣੀ, ਆਪਾਂ ਪਹਿਲਾਂ ਉੱਥੇ ਦੁੱਧ ਲੈ ਕੇ ਜਾਂਦੇ ਹੁੰਦੇ ਸੀ। ਇਹ ਚੀਜ਼ਾਂ ਜੀਆਂ ਹੁਣ ਪਤਾ ਨਹੀਂ ਕਿੱਧਰ ਨੂੰ ਜਾ ਰਹੀਆਂ, I don't know, ਪਰ ਇਹ ਮੈਨੂੰ ਇਸ ਚੀਜ਼ 'ਚ ਮਜ਼ਾ ਆਉਂਦਾ। ਪਹਿਲਾਂ ਤਾਂ ਛੱਪੜ 'ਚ ਵੀ ਨਹਾ ਨੂਹ ਲੈਂਦੇ ਸੀ, ਐਂ ਤਾਂ ਵਾਹਵਾ ਨਹਾਤਾ ਆਇਆ, ਸਾਡੀ ਮੱਝ ਬੜੀ ਚੰਦਰੀ ਸੀਗੀ, ਪੂੰਛਾਂ ਹਾਂ ਬਹਿ ਕੇ ਉਹ ਬੜੀ ਹੱਥ ਨਹੀਂ ਸੀ ਆਉਂਦੀ ਹੁੰਦੀ ਕਿਸੇ ਦੇ।
ਉੱਪਰ ਬਹਿ ਕੇ
ਫਲਾਣੇ ਦੇ ਲੈਂਟਰ ਪਿਆ, ਚੌਲ ਬਣੇ, ਸਾਰੇ ਪਿੰਡ ਨੂੰ ਜਾਂਦੇ ਹੁੰਦੇ ਸੀ। ਹੁਣ ਚੀਜ਼ ਉਹਨਾਂ ਚੀਜ਼ਾਂ ਦੀ ਖੁਸ਼ੀ, ਛੋਟੀ ਛੋਟੀਆਂ ਖੁਸ਼ੀਆਂ ਜੀਆਂ ਨਾ ਅਲੋਪ ਜੀਆਂ ਹੋ ਗਈਆਂ ਨਾ।
ਕਿ ਨਹੀਂ?
ਤੁਹਾਨੂੰ ਮੰਨ ਲਓ ਕਿ ਮੈਂ ਜਾਂਦਾ ਜਾਂਦਾ ਹੀ ਕਹਿ ਹੋਰ ਬਾਪੂ ਠੀਕ ਠਾਕ, ਉਹ ਪੁੱਤਰਾ ਬੈਠ ਯਾਰ, ਇਸ ਚੀਜ਼ ਦੇ ਉਹ ਖੁਰਾਕ ਹੁੰਦੀ ਹੈ ਉਹਨਾਂ।
ਉਹ ਟ੍ਰੇਲਰ ਹੈਗਾ, ਉਸ ਨੂੰ ਬਹੁਤ ਪਿਆਰ ਮਿਲ ਰਿਹਾ। ਉਸ ਵਿੱਚ ਜੋ ਦਿਖਾਇਆ ਗਿਆ, ਜੋ ਪਿੰਡਾਂ ਦਾ ਜੋ ਅਸਲੀ ਕਲਚਰ ਹੁੰਦਾ ਸੀ, ਜਦੋਂ ਰੇਹੜੀਆਂ ਗੱਡੇ ਤੇ ਅਸੀਂ ਦਸ ਦਸ ਦਿਨ ਨਹਾਉਂਦੇ ਨਹੀਂ ਹੁੰਦੇ ਸੀ, ਜਿਹੜੇ ਜਵਾਕ ਉਹ ਸਾਰਾ ਦਿਨ ਨਲੀਆਂ ਵਗ ਰਹੀਆਂ ਸੀ, ਉਹ ਸਿਸਟਮ ਦਿਖਾਇਆ ਸ਼ਾਇਦ ਨਾ।
ਹਾਂ, ਮੈਂ ਥੋੜ੍ਹਾ ਰੀਅਲਿਸਟਿਕਲ ਜਾਣਾ ਚਾਹਿਆ ਕਿ ਯਾਰ ਜਿਹੜੇ ਇਹ ਕਰੈਕਟਰ ਨੇ ਆਪਣੇ ਪਿੰਡਾਂ ਦੇ, ਵੀ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਵੀ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਫਿਲਮਾਂ 'ਚ ਸਾਰੇ ਵਧੀਆ ਹੀ ਦਿਖਣ, ਸਟਾਈਲ ਜਾਂ ਮਾਰਨ, ਇਹਨੂੰ ਇੱਕ ਫੈਸ਼ਨ ਉਹ ਨਹੀਂ ਬਣਾਉਣਾ ਚਾਹੀਦਾ। ਫਿਲਮ ਕੋਈ ਵੀ ਹੋ ਸਕਦੀ ਹੈ, ਫਿਲਮ ਇਹਨਾਂ ਬੰਦਿਆਂ ਦੀ ਵੀ ਹੋ ਸਕਦੀ ਹੈ। ਇਸ ਕਰਕੇ ਅਸੀਂ ਉਹ ਰੀਅਲਿਸਟਿਕ ਚੀਜ਼ਾਂ ਵੱਲ ਜ਼ਿਆਦਾ ਗਏ ਹਾਂ ਨਾ। ਪਿੰਡ 'ਚ ਤੁਸੀਂ ਦੇਖਿਆ ਹੋਣਾ, ਟ੍ਰੇਲਰ 'ਚ ਵੀ ਸ਼ਾਟ ਲੱਗਿਆ ਹੋਣਾ, ਪਿੰਡਾਂ 'ਚ ਆਪਣੇ ਮਾੜੀਆਂ ਹੁੰਦੀਆਂ ਸੀ ਯਾਰ। ਆਪਾਂ ਮੈਂ ਬਹੁਤ ਭੱਜ ਭੱਜ ਕੇ ਦੀਵਾਲੀ ਵਾਲੇ ਦਿਨ ਦੀਵੇ ਜਾ ਕੇ ਚਲਾਉਂਦਾ ਰਿਹਾ ਹੈ ਨਾ, ਮੱਝ ਸੂਣੀ, ਖੀਰ ਜਾ ਕੇ ਚੜਾ ਕੇ ਆਉਣੀ, ਆਪਾਂ ਪਹਿਲਾਂ ਉੱਥੇ ਦੁੱਧ ਲੈ ਕੇ ਜਾਂਦੇ ਹੁੰਦੇ ਸੀ। ਇਹ ਚੀਜ਼ਾਂ ਜੀਆਂ ਹੁਣ ਪਤਾ ਨਹੀਂ ਕਿੱਧਰ ਨੂੰ ਜਾ ਰਹੀਆਂ, I don't know, ਪਰ ਇਹ ਮੈਨੂੰ ਇਸ ਚੀਜ਼ 'ਚ ਮਜ਼ਾ ਆਉਂਦਾ।
ਭੋਲੇ ਇਹ ਵੀ ਕਰਿਆ ਹੋਣਾ ਕਦੇ ਜ਼ਿੰਦਗੀ 'ਚ, ਚਲੋ ਅਸੀਂ ਵੀ ਇੱਕ ਦੁਪਹਿਰ ਸਮੇਂ ਜਦੋਂ ਗਰਮੀ, ਫੁੱਲ ਗਰਮੀ ਹੋਣੀ, ਘਰਦਿਆਂ ਨੂੰ ਦੱਸੇ ਬਗੈਰ ਨਹਿਰ 'ਚ ਨਹਾਉਣ ਨਿਕਲ ਜਾਣਾ।
ਹਾਂ, ਲਾਈਟ ਤਾਂ ਆਉਂਦੀ ਨਹੀਂ ਸੀ ਹੁੰਦੀ ਹੈ ਨਾ ਉਦੋਂ ਤਾਂ। ਗਰਮੀ ਦਾ ਮਤਲਬ ਇਹੀ ਹੁੰਦਾ ਸੀ ਵੀ ਸਾਰੇ ਜਾਂ ਤਾਂ ਨਿੰਮਾਂ ਥੱਲੇ ਬੈਠੇ ਰਹੋ, ਤਾਸ਼ ਖੇਡੀ ਜਾਣੀ ਹੈ ਨਾ।
ਨਿੰਮਾਂ ਥੱਲੇ।
ਸਾਡੇ ਸੇਵੀਆਂ ਵੱਟੀ ਜਾਂਦੇ ਹੁੰਦੇ ਸੀਗੇ ਨਾ, ਜਨਾਨੀਆਂ ਸੇਵਾਂ ਉਹ ਵੱਟੀਆਂ ਜਾਂਦੀਆਂ ਸੀ, ਅਤੇ ਸਾਨੂੰ ਲੱਗਦਾ ਯਾਰ ਗਰਮੀ ਕਰੀਏ ਕੀ, ਖੁਰਾਫਾਤੀ ਕੀ ਕਰੀਏ।
ਹਾਂ, ਸਹੀ ਸਹੀ ਗੱਲ ਹੈ,
ਪਹਿਲਾਂ ਤਾਂ ਛੱਪੜ 'ਚ ਵੀ ਨਹਾ ਨੂਹ ਲੈਂਦੇ ਸੀ, ਮੈਂ ਤਾਂ ਵਾਹਵਾ ਨਹਾਤਾ ਆਇਆ, ਸਾਡੀ ਮੱਝ ਬੜੀ ਚੰਦਰੀ ਸੀਗੀ, ਉਹਦੀਆਂ ਪੂੰਛਾਂ ਹਾਂ ਬਹਿ ਕੇ ਉਹ ਬੜੀ ਹੱਥ ਨਹੀਂ ਸੀ ਆਉਂਦੀ ਹੁੰਦੀ ਕਿਸੇ ਦੇ।
ਸਹੀ ਗੱਲ ਹੈ। ਮੱਝ ਉੱਪਰ ਬਹਿ ਕੇ। ਅੱਛਾ,
ਉਹ ਵੀ ਹੁਣ ਚਲੋ ਹੁਣ ਗਟਰ ਹੋ ਗਏ ਪਿੰਡਾਂ ਨੂੰ, ਪਹਿਲਾਂ ਨਹੀਂ ਸੀ ਹੁੰਦੇ, ਪਾਣੀ ਟੋਭਿਆਂ ਵਾਲੇ ਵੀ ਠੀਕ ਹੁੰਦੇ ਸੀਗੇ ਕਿਉਂਕਿ ਨਲਕਿਆਂ ਦੇ ਪਾਣੀ ਹੁੰਦੇ ਸੀਗੇ ਨਾ। ਫਿਰ ਨਹਿਰ 'ਤੇ ਨਹਾਉਣ ਜਾਣਾ ਨਾ, ਸਾਡੇ ਭਾਖੜਾ ਨਹਿਰ ਹੁੰਦੀ ਸੀ, ਡਾਂਗ ਵੀ ਫਿਰਦੀ ਸੀ ਉੱਥੇ।
ਆ ਆਂਦਾ ਆਂਦਾ ਗਿੱਟੇ ਤੇ ਥਾਪੇ ਪੈਂਦੇ ਹੁੰਦੇ ਸੀ।
ਹਾਂ, ਸੂਏ 'ਚ ਸਾਨੂੰ ਕਹਿੰਦੇ ਸੀ ਨਿਆਣੇ ਤੁਸੀਂ ਸੂਏ 'ਚ ਨਹਾਉਣਾ ਹੈ ਨਾ, ਫਿਰ ਇਹ ਹੁੰਦਾ ਵੀ ਕਿਹੜਾ ਉੱਤੋਂ ਛਾਲ ਮਾਰਦਾ ਹੈ ਨਾ। ਇਹ ਚੀਜ਼ਾਂ ਜਿਹੀਆਂ ਵਧੀਆ ਲੱਗਦੀਆਂ ਸੀਗੀਆਂ ਹੁਣ।
ਸਹੀ ਗੱਲ ਹੈ, ਜੇ ਕਿਸੇ ਦੇ ਘਰ ਛੱਤ ਪੈਣੀ ਤਾਂ ਉਹਨਾਂ ਘਰੇ ਸੌ ਸੌ ਜਿੰਨਾ ਜਾ ਕੇ ਅ, ਹਲਵੇ ਬੰਨੇ, ਉਹ ਚੀਜ਼ਾਂ ਬੰਨੀਆਂ ਹੈ।
ਮੈਂ ਕਹਿੰਦਾ ਲੈਂਟਰ ਪੈਣ 'ਤੇ ਤਾਂ ਇੰਨਾ ਸੈਲੀਬ੍ਰੇਟ ਕਰਦੇ ਸੀ, ਫਲਾਣੇ ਦੇ ਲੈਂਟਰ ਪਿਆ, ਚੌਲ ਬਣੇ, ਸਾਰੇ ਪਿੰਡ ਨੂੰ ਜਾਂਦੇ ਹੁੰਦੇ ਸੀ।
ਹਾਂ ਹਾਂ,
ਹੁਣ ਚੀਜ਼ ਉਹਨਾਂ ਚੀਜ਼ਾਂ ਦੀ ਖੁਸ਼ੀ, ਛੋਟੀ ਛੋਟੀਆਂ ਖੁਸ਼ੀਆਂ ਜੀਆਂ ਨਾ ਅਲੋਪ ਜੀਆਂ ਹੋ ਗਈਆਂ ਨਾ।
ਨਿੱਕੀਆਂ ਨਿੱਕੀਆਂ। ਸਹੀ ਗੱਲ ਹੈ, ਜਦੋਂ ਇੱਕ ਉਹ ਵੀ ਹੁੰਦਾ ਸੀ ਪਿੰਡ 'ਚ ਦ- ਮੀਂਹ ਜਦੋਂ ਨਹੀਂ ਪੈਂਦਾ ਸੀ, ਦਲੀਆ।
ਉਹ ਗੁੱਡੀਆਂ, ਤੁਹਾਡੇ ਸਾਡੇ ਕੀ ਹਾਂ ਮੂੰਹ ਕਾਲੇ ਕਰਕੇ ਗੁੱਡੀਆਂ ਸਾੜਦੇ ਹੁੰਦੇ ਸੀ ਵੀ ਅਸੀਂ ਵੱਡਾ ਗੁੱਡਾ ਸਾੜਿਆ ਨਾ, ਕਦੇ ਗੁੱਡੀਆਂ ਸਾੜਨੀਆਂ, ਕਦੇ ਗੁੱਡੇ ਸਾੜਨੇ, ਹਨਾ, ਵੀ ਸੋਕਾ ਪਿਆ ਹੋਇਆ, ਮੀਂਹ ਨਹੀਂ ਪੈ ਰਿਹਾ, ਹਨਾ, ਉੱਤੇ ਅਜੀਬ ਜਿਹਾ ਨੱਚੀ ਜਾਣਾ।
ਗੁੱਡੀਆਂ ਮੂੰਹ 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 ਕਾਲੇ ਕਰਕੇ। ਕੁਝ ਹੋਰ ਵੀ ਦਿਖਾ ਦੇ, ਚਲੋ ਅਸੀਂ ਨਹੀਂ ਕਹਾਂਗੇ, ਉਹ ਪੈਂਟਾਂ ਲਾ ਕੇ ਉਹ ਵੀ ਦਿਖਾ ਦੇ
ਉਹ ਵੀ ਬੜਾ ਕੁਛ ਖੁਰਾਫਾਤੀ, ਮਤਲਬ ਉਹ ਚੀਜ਼ਾਂ ਦੀਆਂ ਸਾਰੇ ਕੋਸ਼ਿਸ਼ ਕੀਤੀ ਅਸੀਂ ਇਹਦੇ 'ਚ ਪਾਈਏ, ਹਨਾ, ਕਿਉਂਕਿ ਅਸੀਂ ਆਪਣੇ ਕਲਚਰ ਨਾਲ ਜਿੰਨਾ ਰਿਚ ਹੋ ਸਕਦੇ ਹਾਂ ਨਾ, ਤਾਂ ਬਾਕੀਆਂ ਚੀਜ਼ਾਂ ਨਾਲ ਅਸੀਂ ਮੈਨੂੰ ਲੱਗਦਾ ਇੰਨੇ ਨਹੀਂ ਪਛਾਣੇ ਜਾਵਾਂਗੇ।
ਜਿਹੜੇ ਸਾਰਾ ਕੁਝ ਹੈ। ਦੇਖੋ, ਅੱਜ ਪੈਸਾ ਹੈ, ਸ਼ੋਹਰਤ ਹੈ, ਸਭ ਕੁਝ ਹੈ, ਪਰ ਜਿਹੜੀਆਂ ਉਹ ਖੁਸ਼ੀਆਂ, ਜਿਹੜੀਆਂ ਛੋਟੀਆਂ ਖੁਸ਼ੀਆਂ, ਮਾਂ ਪਿਓ, ਦਾਦੇ ਪੜਦਾਦੇ ਦੀ ਕਦਾੜਿਆਂ ਤੇ ਬਹਿਣਾ, ਮੋਢਿਆਂ ਤੇ ਬਹਿ ਕੇ ਜਾਣਾ, ਉਹ ਚੀਜ਼ਾਂ ਤਾਂ ਅੱਜ ਕੱਲ੍ਹ ਹੈ ਹੀ ਨਹੀਂ ਦੁਨੀਆ ਤੇ।
ਹਾਂ, ਉਹੀ ਚੀਜ਼ ਨਾ ਆਪਾਂ, ਮੈਂ ਇੱਕ ਵਾਰ ਫੋਟੋ ਦੇਖਦਾ ਹੁੰਦਾ ਵੀ ਨਾਈਨਟੀਜ਼ ਵਾਲੇ ਆ, ਸਾਨੂੰ ਛਿੱਤਰ ਮਾਰ ਮਾਰ ਕੇ ਘਰੇ ਲਿਆਉਂਦੇ ਹੁੰਦੇ ਸੀਗੇ, ਹਨਾ, ਹੁਣ ਛਿੱਤਰ ਮਾਰ ਮਾਰ ਕੇ ਕੱਢ ਰਹੇ ਆ ਵੀ ਜਾਓ ਕਿਤੇ ਮਰਿਓ, ਖੇਡ ਲਿਆਓ, ਇੱਥੇ ਐਂ ਐਂ ਹੀ ਕਰੀ ਜਾਂਦੇ ਹੋ, ਹਨਾ।
ਕਰ ਰਹੇ ਨੇ।
ਕਿੰਨੀਆਂ ਗਾਲਾਂ ਪੈਂਦੀਆਂ ਹੁੰਦੀਆਂ ਸੀ ਯਾਰ ਸਾਨੂੰ, ਅਸੀਂ ਕ੍ਰਿਕਟ ਖੇਡਣੀ, ਫਿਰ ਉਹ ਸਾਰੇ ਪਿੰਡ 'ਚ ਜੰਜੀਰ ਸ਼ੂ ਖੇਡਦੇ ਹੁੰਦੇ ਸੀ, ਇਸ ਗੱਲ 'ਤੇ ਗਾਲਾਂ ਪੈਂਦੀਆਂ ਸੀ ਵੀ ਤੁਸੀਂ ਮੱਝਾਂ ਨੂੰ ਪੱਠੇ ਨਹੀਂ ਪਾਏ, ਚੋਰੀ ਆ ਕੇ ਪਾਉਣੇ, ਹੈ ਨਾ, ਮੁਰਗੇ ਬਣਾ ਕੇ ਸਾਨੂੰ ਕੁੱਟਣਾ। ਸਾਨੂੰ ਇਸੇ ਚੀਜ਼ 'ਚ ਬੜਾ ਚਾਅ ਨਾ। ਚਾਚੇ ਤਾਇਆਂ ਦੇ ਇੰਨੇ ਹੁੰਦੇ ਸੀ, ਮੈਂ ਹੈਰਾਨ ਆ ਕਿ ਅਸੀਂ ਘੱਟੋ ਘੱਟ ਵੀਹ ਬਾਈ ਜਾਣੇ ਹੋਵਾਂਗੇ ਜਿਹੜੇ ਅਸੀਂ ਇਕੱਠੇ ਵੱਡੇ ਹੋਏ ਆ। ਹੁਣ ਤਾਂ ਮੈਚ ਜੇ ਹੀ ਨਹੀਂ ਹੋ ਰਿਹਾ, ਇੱਕ ਇੱਕ ਦੋ ਦੋ ਨੇ, ਹਨਾ, ਇੱਕ ਤਾਂ ਕੋਈ ਬਾਹਰ ਚਲਿਆ ਗਿਆ, ਉਹ ਐਂ ਜੇ ਬੈਠਾ ਰਹਿੰਦਾ।
ਸਹੀ ਗੱਲ। ਭੋਲੇ ਬਈ, ਇਹ ਸਾਰੀ ਫਿਲਮ ਫਿਰ ਪੰਜਾਬ ਦੇ ਪਿੰਡਾਂ 'ਚ ਹੀ ਬਣੀ ਹੈ, ਪੰਜ ਜਿੱਥੇ ਮਤਲਬ ਸ਼ੂਟਿੰਗ ਹੋਈ ਹੈ, ਉਹ ਪਿੰਡ ਨੇ ਫਿਰ ਇਹ ਚੀਜ਼ ਨੂੰ ਦੇਖਿਆ ਹੋਣਾ ਵੀ ਵਾਕਈ ਇਹ ਨੌਜਵਾਨ ਨੇ ਸਾਡੇ ਉਹ ਪਿਆਰ ਜਿਹੜੇ ਝਲਕ ਰਹੇ ਨੇ ਜਾਂ ਉਹ ਚੀਜ਼ਾਂ ਸਾਨੂੰ ਦਿਖਾ ਰਹੇ, ਜਿਹੜੇ ਉੱਥੇ ਬਜ਼ੁਰਗ ਵੇਖ ਕੇ ਸ਼ਾਇਦ ਰੋਂਦੇ ਵੀ ਹੋਣਗੇ, ਯਾਰ ਇਹ ਚੀਜ਼ ਤੂੰ ਫਿਲਮ 'ਚ ਲੈ ਕੇ ਆਏਂਗਾ ਯਾਰ।
ਹਾਂਜੀ, ਸ਼ੂਟਿੰਗ ਵੇਲੇ ਬੜਾ ਪਿਆਰ ਮਿਲਿਆ, ਜਿਸ ਜਿਸ ਪਿੰਡ 'ਚ ਸ਼ੂਟਿੰਗ ਹੋਈ ਬੜਾ ਸਾਥ ਦਿੱਤਾ ਉਹਨਾਂ ਨੇ, ਹੈ ਨਾ। ਹਾਲਾਂਕਿ ਸ਼ੂਟਿੰਗ ਵਾਲਿਆਂ ਨੂੰ ਕੋਈ ਬਾਹਲਾ ਪਸੰਦ ਨਹੀਂ ਕਰਦਾ ਹੁੰਦਾ, ਅਤੇ ਸਾਨੂੰ ਬੜਾ ਪਿਆਰ ਮਿਲਿਆ। ਵਿਚਾਰੇ ਘਰੋਂ ਖਾਣਾ ਬਣਾ ਕੇ ਲਿਆਉਣਾ, ਅਸੀਂ ਉਹਨਾਂ ਨਾਲ ਪਿੰਡ 'ਚ ਸ਼ੂਟ ਕੀਤਾ, ਹੈ ਨਾ, ਬੜਾ ਵਧੀਆ ਰਿਹਾ। ਉਹਨਾਂ ਦੀਆਂ ਮੈਮਰੀਜ਼ ਅਸੀਂ ਬਾਅਦ 'ਚ ਮੇਕਿੰਗ ਦੇ ਵਿੱਚ ਪਾਵਾਂਗੇ। ਉਹਨਾਂ ਦੇ ਬੱਚੇ ਛੁੱਟੀਆਂ ਲੈ ਲੈਂਦੇ ਸੀਗੇ, ਹੈ ਨਾ, ਸਕੂਲ 'ਚ ਕਹਿ ਕੇ ਆਉਂਦੇ ਸਾਡੇ ਪਿੰਡ ਸ਼ੂਟਿੰਗ ਚੱਲਦੀ ਹੈ ਭੋਲੇ ਦੀ, ਤਾਂ ਉਹ ਬੜਾ ਵਧੀਆ ਪਿਆਰ ਜਿਹੜਾ ਮਿਲਦਾ ਸੀ। ਅਸੀਂ ਚਾਹੁੰਦੇ ਵੀ ਇਹੀ ਸੀ ਕਿ ਇਹ ਪਿੰਡ ਪਿੰਡ ਦੀ ਫਿਲਮ ਹੈ, ਇਹ ਪਿੰਡ ਦਾ ਕੰਸੈਪਟ ਹੀ ਇੱਦਾਂ ਦਾ ਕਿ ਜਿਹੜੇ ਕਮਰਸ਼ੀਅਲ ਚੀਜ਼ਾਂ ਨੇ, ਜਿਹੜੇ ਸ਼ਹਿਰ ਨੇ, ਉਹ ਪਿੰਡਾਂ ਨੂੰ ਕਿਵੇਂ ਖਾ ਰਹੇ ਆ। ਅਤੇ ਅਸੀਂ ਉਹ ਸੱਚੀ ਉਸ ਪਿੰਡ ਵੱਲ ਉੱਥੇ ਹੀ ਸ਼ੂਟ ਕੀਤਾ ਸੀ ਜਿੱਥੇ ਲੱਗਦਾ ਸੀ ਵੀ ਸ਼ਹਿਰ ਹੁਣ ਆਉਣ ਵਾਲੇ ਦਸ ਸਾਲਾਂ 'ਚ ਇਹਨੂੰ ਓਵਰਟੇਕ ਕਰ ਜੂਗਾ।